ਅਸੀਂ ਇਸ ਵੇਲੇ ਮਤੌਲੀ ਪਿੰਡ ਦੇ ਵਿੱਚ ਸਾਡੇ ਨੌਜਵਾਨ ਵੀਰ ਵਰਿੰਦਰ ਸਿੰਘ ਦੇ ਘਰੇ ਖੜੇ ਹਾਂ, ਜਿਨ੍ਹਾਂ ਨੇ ਇਹ ਕਿਸਾਨੀ ਅੰਦੋਲਨ ਦੀ ਸਪੋਰਟ ਕਰਦਿਆਂ ਅੰਦੋਲਨ ਦੇ ਵਿੱਚ ਸ਼ਮੂਲੀਅਤ ਕੀਤੀ, ਰੋਟੀ ਪਾਣੀ ਦੀ ਸੇਵਾ ਲੈ ਕੇ, ਲੰਗਰਾਂ ਦੀ ਸੇਵਾ ਲੈ ਕੇ ਗਏ ਔਰ ਉਹ ਸੇਵਾ ਕਰਦਿਆਂ ਸਾਡੇ ਇਸ ਨੌਜਵਾਨ ਦੀ ਅੱਖ ਦੇ ਵਿੱਚ ਛਰ੍ਹਾ ਲੱਗਿਆ, ਜਿਸ ਵਿੱਚ ਜਦੋਂ ਬੀਜੇਪੀ ਦੀ ਗੁੰਡਿਆਂ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਸੀ, ਉਹਨਾਂ ਦਾ ਸ਼ਿਕਾਰ ਸਾਡਾ ਨੌਜਵਾਨ ਵੀ ਹੋਇਆ। ਔਰ ਇਹ ਜ਼ਰੂਰ ਗੱਲ ਹੈ ਕਿ ਜਿੱਡਾ ਵੱਡਾ ਸਾਡੇ ਨੌਜਵਾਨ ਦਾ, ਇਕੱਲਾ ਹੀ ਦਾ ਨਹੀਂ, ਬਹੁਤ ਸਾਰੇ ਨੌਜਵਾਨਾਂ ਦਾ ਜਿੱਡਾ ਵੱਡੀ ਪੱਧਰ ਤੇ ਨੁਕਸਾਨ ਹੋਇਆ, ਜਿਹਦੀਆਂ ਅੱਖਾਂ ਦੀ ਰੋਸ਼ਨੀ ਗਈ, ਉਸ ਰੋਸ਼ਨੀ ਨੂੰ ਜੇ ਕੋਈ ਕਹੇ ਕਿ ਪੈਸਿਆਂ ਨਾਲ ਪੂਰਾ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ। ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੌਮ ਨੂੰ, ਬਹੁਤ ਵੱਡੀ ਕਿਸਾਨੀ ਨੂੰ ਦੇਣ ਹੈ ਔਰ ਉਹਦੇ ਸਾਹਮਣੇ ਜੋ ਵੀ ਪੈਸਾ, ਆਰਥਿਕ ਮਦਦਾਂ ਦੀ ਗੱਲ ਹੈ, ਉਹ ਤੁੱਛ ਨੇ। ਲੇਕਿਨ ਐਸਕੇਐਮ ਨੇ ਇੱਕ ਫੈਸਲਾ ਲਿਆ, ਐਸਕੇਐਮ ਨਾਨ ਪੋਲੀਟੀਕਲ ਦਾ ਇਹ ਫੈਸਲਾ ਪੂਰੇ ਭਾਰਤ ਲੈਵਲ ਦਾ, ਕਿ ਵੀ ਅਸੀਂ ਜਿੰਨਾ ਵੀ ਸਹਿਯੋਗ ਕਰ ਸਕਦੇ ਹਾਂ ਅਜਿਹੇ ਜ਼ਖਮੀ ਜਿਨ੍ਹਾਂ ਦੇ ਬਹੁਤ ਜ਼ਿਆਦਾ, ਜਿਵੇਂ ਇਹਨਾਂ ਦੀਆਂ ਅੱਖਾਂ ਗਈਆਂ ਸਾਡੇ ਕੁਝ ਨੌਜਵਾਨਾਂ ਦੀਆਂ, ਕੁਝ ਦੀਆਂ ਲੱਤਾਂ ਟੁੱਟੀਆਂ ਨੇ, ਜੋ ਜਿਹੜੇ ਸੀਰੀਅਸ ਗੰਭੀਰ ਨੇ, ਜ਼ਖਮੀ ਨੇ, ਉਹਨਾਂ ਸਾਰਿਆਂ ਨੂੰ ਮਦਦ ਕਰਨ ਦਾ ਇੱਕ ਫੈਸਲਾ ਲਿਆ, ਜਿਹਦੇ ਚੋਂ ਅਸੀਂ ਇੱਕ ਛੋਟੀ ਜਿਹੀ ਮਦਦ ਜਾਂ ਇਹ ਕਹਿ ਲਓ ਕਿ ਇਹਨਾਂ ਦੇ ਹੌਸਲਾ ਅਫਜ਼ਾਈ, ਜਿਸ ਤਰੀਕੇ ਦੇ ਨਾਲ ਇਹ ਅੱਜ ਵੀ ਮੋਰਚੇ ਦੇ ਨਾਲ ਖੜੇ ਨੇ, ਪਰਵਾਹ ਨਹੀਂ ਕੀਤੀ, ਔਰ ਉਹਦੇ ਵਿੱਚੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਅਸੀਂ ਇਹਨਾਂ ਨੌਜਵਾਨਾਂ ਨੂੰ ਦੇਣ ਦਾ ਫੈਸਲਾ ਲਿਆ ਐਸਕੇਐਮ ਵੱਲੋਂ। ਔਰ ਮੇਰੇ ਨਾਲ ਮੇਰੇ ਨਾਲ ਖੋਸਾ ਸਾਹਿਬ ਨੇ, ਲਖਵਿੰਦਰ ਔਲਖ ਜੀ ਨੇ, ਇਧਰਲੇ ਪਾਸੇ ਬਾਈ ਹਰਜੀਤ ਸਿੰਘ ਹੈ, ਇਧਰੋਂ ਕਾਕਾ ਕੋਟੜਾ ਜੀ ਹੈ, ਇਹ ਸਾਡੇ ਨਾਲ ਅਭਿਮਨਿਊ ਕੁਹਾਰ ਹੈ। ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਲੀਡਰ ਸਾਹਿਬਾਨ ਨੇ, ਪੂਰਾ ਮੋਰਚੇ ਵੱਲੋਂ ਅਸੀਂ ਇਹ ਸਪੋਰਟ ਕਰਕੇ ਚੱਲੇ ਹਾਂ ਔਰ ਇਹਨਾਂ ਦੀ ਹੌਸਲਾ ਅਫਜ਼ਾਈ, ਇਹਨਾਂ ਨੂੰ ਇੱਕ ਤਰ੍ਹਾਂ ਦੀ ਅਹ, ਜੇ ਕਹਾਂ ਕਿ ਇਹਨੂੰ ਇਹਨੂੰ ਇਹਦੀ ਇਹਨੂੰ ਕਿਸੇ ਤਰੀਕੇ ਦੇ ਨਾਲ ਆਰਥਿਕ ਮਦਦ ਤਾਂ ਕਿਹਾ ਨਹੀਂ ਜਾ ਸਕਦਾ, ਸਿਰਫ ਇੱਕ ਇਹਨਾਂ ਦੀ ਹਿੰਮਤ ਦੀ ਦਾਦ ਹੈ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਹਾਂ ਔਰ ਉਹ ਅਸੀਂ ਤੁਹਾਡੇ ਸਾਰੇ ਕੈਮਰੇ ਦੇ ਸਾਹਮਣੇ ਸਾਡੇ ਵੀਰ ਨੂੰ ਹੈਂਡਓਵਰ ਕਰਾਂਗੇ। ਇਹ ਪੰਜਾਹ ਹਜ਼ਾਰ ਦੀ ਮਦਦ ਹੈ ਜਿਹੜੀ ਅਸੀਂ ਇੱਥੇ ਦਿੱਤੀ ਹੈ। ਲੇਕਿਨ ਇੱਕ ਗੱਲ ਜ਼ਰੂਰ ਸਮਝਣ ਵਾਲੀ ਹੈ ਕਿ ਇਹ ਜਿਹੜਾ ਅੱਜ ਅਸੀਂ ਇੱਥੇ ਬੈਠੇ ਆ, ਸਾਡੇ ਨੌਜਵਾਨਾਂ ਨਾਲ ਗੱਲਾਂ ਬਾਤਾਂ ਹੋਈਆਂ, ਅੱਧਾ ਘੰਟਾ ਚਰਚਾ ਹੋਈ ਕਿ ਕਿਵੇਂ ਲੱਗ ਰਿਹਾ ਹੈ। ਅੱਜ ਇਹਨਾਂ ਨੇ ਜਿਹੜੀ ਇਹਨਾਂ ਦੀ ਅੱਖ ਦੀ ਰੌਸ਼ਨੀ ਗਈ ਹੈ, ਜਿਸ ਤਰ੍ਹਾਂ ਦਾ ਜ਼ਖਮ ਮਿਲਿਆ ਸੀ, ਉਸ ਜ਼ਖਮ ਦੇ ਪ੍ਰਤੀ ਅੱਜ ਇਹ ਬੋਲੇ, ਬੜੀ ਭਾਵੁਕਤਾ ਦੇ ਨਾਲ ਗੱਲ ਕੀਤੀ। ਇਹਨਾਂ ਨੇ ਕਿਹਾ ਕਿ ਮੈਨੂੰ ਭਾਵੇਂ ਮੇਰੀ ਅੱਖ ਗਈ ਦਾ ਦੁੱਖ ਸੀ, ਲੇਕਿਨ ਅੱਜ ਉਸ ਹੰਕਾਰੀ ਜਾਂ ਤਾਨਾਸ਼ਾਹ ਜਿਹੜਾ ਸਿੱਧੀਆਂ ਗੋਲੀਆਂ ਆਪਦੀ ਹੀ ਕੌਮ ਦੇ ਲੋਕਾਂ ਤੇ, ਆਪਦੇ ਦੇਸ਼ ਦੇ ਲੋਕਾਂ ਤੇ ਮਾਰ ਰਿਹਾ ਸੀ, ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ। ਔਰ ਉਹਨਾਂ ਨੂੰ ਕਿੱਡੀ ਕਿੱਡੀ ਵੱਡਾ ਹੰਕਾਰ ਸੀ ਕਿ ਅਸੀਂ ਤਿੰਨ ਸੌ ਤਿੰਨ ਸੀਟਾਂ ਤੇ ਜਿੱਤੇ ਹੋਏ ਹਾਂ, ਆਪਦੀ ਮਨ ਮਰਜ਼ੀ ਕਰਾਂਗੇ। ਲੋਕਾਂ ਨੇ ਉਹ ਮਨ ਮਰਜ਼ੀ ਵਾਲਾ ਜਿਹੜਾ ਘੋੜਾ ਸੀ, ਉਹਦੀਆਂ ਲਗਾਮਾਂ ਕਿਸੇ ਹੋਰ ਹੱਥ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ ਲੋਕਾਂ ਨੇ। ਉਹਦੇ ਲਈ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਇੱਕ ਅੱਜ ਮਲਮ ਜ਼ਰੂਰ ਮੇਰੇ ਜ਼ਖਮਾਂ ਤੇ ਲੱਗੀ ਮਹਿਸੂਸ ਹੁੰਦੀ ਹੈ। ਇਹ ਇੰਨੀ ਕੁ ਸਾਡੇ ਵੀਰ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਉਰੇ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਭਾਈ ਤੁਸੀਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਜ਼ਖਮੀ ਹੋਏ ਸੀ, ਉਹ ਜ਼ਖਮਾਂ ਨੂੰ ਮਹਿਸੂਸ ਕਰਦੇ ਹਾਂ। ਜਿਸ ਜਿਸ ਬਰਬਰਤਾ ਦੇ ਨਾਲ ਲੋਕਾਂ ਦੇ ਉੱਤੇ ਗੋਲੇ ਚਲਾਏ ਗਏ, ਉਹ ਸਭ ਨੂੰ ਮਹਿਸੂਸ ਕਰਦੇ ਹਾਂ। ਤੁਸੀਂ ਜਿਸ ਤਰੀਕੇ ਦੇ ਨਾਲ ਪੇਸ਼ ਆਏ ਹੋ, ਇੱਕ ਏਕਤਾ ਵਿਖਾਈ ਹੈ, ਕਿਸਾਨੀ ਦੇ ਧੜੇ 'ਚ ਖੜੇ ਹੋ, ਇਸ ਲਈ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।